ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗੁਰਸਿੰਦਰ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ ਪੈਂਦੀ ਹੈ, ਨਜ਼ਦੀਕ ਮਿਰਜ਼ੇ ਕੀ ਕਾਦੀਆਂ। ਪੰਜ ਝੋਟੇ ਵਿਖਾਣੇ ਤੁਹਾਨੂੰ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਸ ਕਿਰਪਾ ਜੀ, ਕਿਰਪਾ। ਤੇ ਬਾਕੀ Sandeep dairy farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇਹ ਆ ਵੀ ਮੇਰਾ ਵੀਰ ਨਾ ਕਮੈਂਟ ਥੋੜੇ ਜਿਹੇ ਚੰਗੇ ਕਰਿਆ ਕਰੋ। ਇੱਕ ਦੋ ਬੰਦਾ ਵਾ, ਉਹ ਜਿੱਦਾਂ ਭਾਈ ਨੇ ਕਿਹਾ ਨਾ, ਉਹ ਆਪਣੇ ਨੇ, ਹਾਂਜੀ, ਆਂਹਦੇ ਵੀ ਉਹਨਾਂ ਦਾ ਢਿੱਡ ਦੁਖਦਾ। ਹਾਂ। ਮੈਂ ਐਤਕੀਂ ਉਹ ਟੌਪਿਕ ਚੁੱਕਣਾ ਸੀ, ਪਰ ਹੁਣ ਉਹਨਾਂ ਨੇ ਕੰਮ ਕਰ ਛੱਡਿਆ, ਉਹ ਮਤਲਬ ਨਿਬੜ ਗਿਆ। ਬਿਲਕੁਲ। ਇਦਾਂ ਵਾ ਵੀ ਵੇਖੋ ਸੰਦੀਪ, ਅਸੀਂ ਹਰ ਬੰਦਾ ਚਾਹੁੰਦਾ ਮੈਨੂੰ ਸਸਤਾ ਮਿਲੇ ਤੇ ਮੈਂ ਜਾਵਾਂ।
ਜਾਵਾਂ ਬਸ।
ਤੇ ਮੈਨੂੰ ਕੋਈ ਚੰਗੀ ਕਮਾਈ ਆਵੇ, ਸਸਤਾ ਮਿਲੂਗਾ ਤੇ ਕਮਾਈ ਮਿਲੂਗੀ।
ਬਿਲਕੁਲ, ਬਿਲਕੁਲ।
ਤੇ ਸਾਨੂੰ ਹੁਣ ਭਰਾਵਾ ਉਹ ਧੋਣ ਚੋਂ ਧੋਣ ਹੀ ਮਿਲਣ ਡਿਆ ਸੀ। ਤੇ ਮੇਰਾ ਵੀਰ ਕਮੈਂਟ ਕਰਨ ਲੱਗਿਆ ਥੋੜਾ ਬਹੁਤਾ ਸੋਚਿਆ ਕਰ, ਅਸੀਂ ਵੀ ਥੋੜੇ ਬਹੁਤੇ ਰਿਸ਼ਤੇਦਾਰੀ ਵਾਲੇ ਆ। ਇਹ ਆ ਵੀ ਹਰ ਇੱਕ ਭੈਣ ਭਰਾ ਨੇ ਵੇਖਣਾ ਹੁੰਦਾ।
ਚੰਗਾ ਨਹੀਂ ਲੱਗਦਾ।
ਐਵੇਂ ਹੀ ਗੱਪਾਂ ਲਾ ਦੇਣਗੇ, ਕਦੇ ਕੁਛ ਲਿਖ ਦੇਣਗੇ, ਕਦੇ ਕੁਛ। ਤੇ ਚਲੋ, ਪਰਮਾਤਮਾ ਨੇ ਡਿਊਟੀ ਲਾਈ ਆ।
ਬਿਲਕੁਲ ਜੀ।
ਬਾਕੀ ਵੀਡੀਓ ਤੋਂ ਬਾਅਦ ਆਪਣੇ ਘੱਟੋ ਘੱਟ ਮੇਰੇ ਹਿਸਾਬ ਨਾਲ ਕੋਈ 10 ਡੰਗਰ ਉਦੋਂ ਦੇ ਸੇਲ ਹੋ ਗਏ।
ਚਲੋ, ਚਲੋ, ਵਧੀਆ।
ਕੱਲ ਵੀ ਝੋਟੀਆਂ ਖੰਨੇ ਭੇਜੀਆਂ, ਵੀਰ ਇੱਕ ਬਾਹਰ ਸੀ, ਉਹਨੇ ਲਈਆਂ ਨੇ। ਤੇ ਇਦਾਂ ਅੱਜ ਫੇਰ ਮਾਲ ਆਇਆ ਸੀ। ਚਲੋ। ਤੇ ਮੈਂ ਕਿਹਾ ਚਲੋ ਪਰਮਾਤਮਾ ਦੀ ਕਿਰਪਾ ਨਾਲ। ਇੱਕ ਉਹ 4 ਨੰਬਰ ਵਾਲੀ ਮੱਝ ਇੱਥੋਂ ਲਈ ਆਪਾਂ। ਅੱਛਾ। ਆਪਣੇ ਏਰੀਏ ਚੋਂ।
ਠੀਕ ਆ।
ਬਾਕੀ ਸਾਰਾ ਉਧਰ ਦਾ ਹੀ ਮਾਲ।
ਚਲੋ।
ਹਾਂ।
ਆ ਜਾਓ।
ਆਹ ਚਾਰ ਦੰਦ ਝੋਟੀ ਆ।
ਲਓ ਜੀ, ਪਹਿਲਾ ਸੂਆ।
ਪਹਿਲਾ ਸੂਆ। ਤੇ ਸੰਦੀਪ, ਇਹਨੂੰ ਅੱਜ ਚੌਥਾ ਕੁ ਦਿਨ ਸੂਈ ਨੂੰ ਆ।
ਹਾਂਜੀ।
ਤੇ ਵੇਖੋ।
ਨਹੀਂ, ਠੀਕ ਆ।
ਅਸਲ ਚੀਜ਼ ਆ।
ਅਸਲ ਚੀਜ਼ ਆ।
ਦੁੱਧ ਚੌਥੇ ਦਿਨ 10 ਕਿਲੋ ਆ, ਖਾਲੀ ਹੋਣ ਤੋਂ ਬਾਅਦ।
ਠੀਕ ਆ।
ਤੇ ਆਸ ਇਹ ਆ ਵੀ ਜੇ ਸਹੀ ਥਾਂ ਤੇ ਗਈ, ਇਹ ਦੋਵੇਂ ਝੋਟੀਆਂ 14 ਤੋਂ 15 ਕਿਲੋ ਦੁੱਧ ਦੇਣਗੀਆਂ ਆਰਾਮ ਨਾਲ।
ਬਿਲਕੁਲ।
ਆਹ ਵੇਖਿਓ, ਆਹ ਖੋਲੋ।
ਤੋਰੋ ਜੀ।
ਤੋਰੋ।
ਲਓ ਜੀ। ਕੱਟਾ ਕੱਟੀ ਜੀ?
ਕੱਟਾ ਇਹਦੇ ਮਗਰ। ਕੱਟਾ ਵੇਖੋ ਨੀਲੀ ਰਾਵੀ ਦਾ। ਆਹ ਵੇਖੋ, ਬੱਗੀ ਮੁੱਛ ਵਾਲਾ।
ਲਓ ਜੀ, ਤੋਰੋ ਜੀ। ਆਹ ਵੇਖਿਓ ਵੀਰ ਜੀ। ਸ਼ੰਭੂ, ਦਿਖਾ ਝੋਟੀ, ਉੱਪਰ ਨੂੰ ਰੱਖ ਕੈਮਰਾ।
ਮੈਂ ਨਾ ਕਿ ਕਿਤੇ ਚੀਜ਼ਾਂ ਵੇਖ, ਪਛਾੜੀ ਪਛੂੜੀ, ਚਾਰ ਦੰਦ, ਐਡਾ ਡੰਗਰ ਪਾਲਣਾ ਕਿਹੜਾ ਸੌਖਾ।
ਘੁੱਗੀ ਠੀਕ ਆ ਫਿਰ?
ਬਾਕੀ ਇਹ ਆ ਮੇਰਾ ਭਰਾ।
ਬਾਈ ਜੀ, ਘੁੱਗੀ ਖੁਸ਼ ਬਹੁਤ ਹੁੰਦਾ ਤੁਹਾਨੂੰ ਵੇਖ ਕੇ।
ਅੱਛਾ।
ਕਹਿੰਦਾ ਬਾਈ, ਕਹਿੰਦਾ ਯਾਰ ਬੰਦੇ ਰੌਣਕੀ ਆ ਸਾਰੇ ਹੀ ਕਹਿੰਦਾ।
ਚਲੋ ਵਾਹਿਗੁਰੂ ਕਿਰਪਾ ਕਰੇ। ਇਦਾਂ ਵਾ ਵੀ ਮਾਲ ਡੰਗਰ ਇਦਾਂ ਹੀ ਚੰਗਾ ਲੱਗਦਾ ਵਾ। ਹਾਂਜੀ। ਨਾਲੇ ਭੈਣ ਭਰਾ ਕੋਲ ਹਰ ਇੱਕ ਬੰਦੇ ਨਾਲ ਸਾਡੀ ਆਸ ਹੁੰਦੀ ਵੀ ਹਰ ਇੱਕ ਬੰਦੇ ਨਾਲ ਖੁਸ਼ ਹੋ ਕੇ ਮੇਰਾ ਆਹ ਚੀਜ਼ ਆ।
ਬਸ ਜੀ, ਬਸ, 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 ਬਿਲਕੁਲ, ਬਿਲਕੁਲ। ਹਾਂਜੀ।
ਇਹਦਾ ਸੰਦੀਪ ਮੁੱਲ ਤੇ ਇਹੋ ਜਿਹੀਆਂ ਦਾ ਹੁਣ 1.5 2 ਹੀ ਚੱਲਣ ਡਿਆ ਵਾ। ਆਪਾਂ 1.40 ਦੀ ਦੇ ਦਾਂਗੇ।
ਦੇਣੀ ਆ, ਚਲੋ।
ਉਹਦੇ ਵਿੱਚੋਂ ਕੁਝ ਮਾਣ ਤਾਣ ਆਏ ਦਾ ਮੇਰੀਆਂ ਬਹੁਤੀਆਂ ਗੱਲਾਂ ਨਹੀਂ ਹੁੰਦੀਆਂ।
ਕਰ ਦੇ, ਹਾਂ। ਚਲੋ, ਬਸ ਠੀਕ।
ਆ ਜਾਓ, ਬਹਿ ਜਾਓ।
ਬਹਿ ਜਾਓ ਜੀ, ਬਹਿ ਜਾਓ। ਲਓ ਜੀ, 1,40,000 ਦੇ ਵਿੱਚੋਂ ਮਾਣ ਤਾਣ ਕਰ ਦਈਏ। ਸ਼ੰਭੂ, ਇੱਕ ਵਾਰ ਲੇਵਾ ਲੂਵਾ ਫੇਰ ਦਿਖਾ ਦੇ।
ਜੇ ਨਹੀਂ ਤੇ ਉਹ ਮਾਤਾ
ਪਿੱਠ ਪੁੱਠ ਦਿਖਾ। ਇਹ ਆਹ ਚੀਜ਼ ਦਿਖਾ, ਪਿੱਠ ਪੁੱਠ।
ਵੇਖੋ ਸੰਦੀਪ, ਚੀਜ਼ਾਂ ਨੇ। ਹਾਂ, ਹਾਂ। ਐ ਗਿੱਠ ਤੇ ਥਣ ਉਧਰ ਨੂੰ ਤੇ ਗਿੱਠਾਂ ਮਿਣ ਮਿਣ ਕੇ ਆਵੇ।
ਗਿੱਠ ਤੇ ਉਧਰ ਨੂੰ।
ਹਾਂ। ਆਹ ਨਾੜਾਂ ਨੂੜਾਂ ਨਾ, ਬਿਲਕੁਲ। ਐ ਬਰੀਕੀ ਵਾਲੀ ਝੋਟੀ ਆ। ਬਿਲਕੁਲ। ਬਾਕੀ ਜਿਹੜੀ ਖਾਲੀ ਹੋਣ ਤੇ ਬਾਅਦ ਇੰਨੀ ਝੋਟੀ ਬਣਦੀ ਆ ਨਾ, ਉਹ ਵਿਰਲੀਆਂ ਨੇ ਸਾਰੀਆਂ।
ਬਸ ਜੀ, ਬਸ, ਹਨਾ? ਬਿਲਕੁਲ।
ਆਹ ਝੋਟੀ ਨੂੰ ਸੂਈ ਨੂੰ ਅੱਜ 7 ਦਿਨ ਹੋ ਗਏ।
ਅੱਛਾ।
ਤੇ 12 ਕੁ ਕਿਲੋ ਦੁੱਧ ਵਾ, ਆਪਾਂ ਵੀਡੀਓ ਤੇ ਯਾਰ ਮਤਲਬ ਕਿਲੋ ਘੱਟ ਹੀ ਦੱਸਾਂਗੇ, 11 ਮੰਨੋ। ਪਰ ਝੋਟੀ ਦੁੱਧ 14 ਤੋਂ 15 ਕਿਲੋ ਦੇਊਗੀ।
ਅੱਛਾ।
ਹਾਂ, ਪੱਕੀ ਪੱਕੀ ਗਰੰਟਡ ਇਹ ਚੀਜ਼ ਆ।
ਗਰੰਟੀ ਆ।
ਕਾਹਨੂੰ ਗੱਲਾਂ ਨੇ, ਚੋਣ ਚਵਾ ਹਰ ਚੀਜ਼ ਦੀ ਪੂਰੀ।
ਲਓ ਜੀ, ਆਹ ਦੇਖੋ, ਸ਼ੰਭੂ, ਇਹ ਵੀ ਦਿਖਾ ਇੱਥੇ ਲਓ।
ਐ ਨਾ ਮਤਲਬ ਬਰੀਕੀ ਨੇੜੇ ਲਾ ਕੇ ਕੈਮਰਾ ਵਿਖਾ ਗਏ, ਪੂਰੀ ਜ਼ਬਰ ਪਿਛਾੜੀ ਪਛੂੜੀ ਹਰ ਚੀਜ਼ ਵੇਖੋ। ਸਿੰਗ, ਰੰਗ, ਢੰਗ, ਨਸਲਾਂ, ਇਹ ਸਾਰੀਆਂ ਝੋਟੀਆਂ ਨਾ, ਹਾਂ ਬਾਈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਨਾ, ਇਹ ਸਾਰੀਆਂ ਚੀਜ਼ਾਂ ਮੇਰੇ ਕੋਲ ਹੈਗੀਆਂ। ਅੱਜ ਫੁਲਕਾਰੀਆਂ ਵਾਲੀਆਂ ਸੀ ਝੋਟੀਆਂ। ਹਾਂਜੀ। ਵੀ ਫੁਲਕਾਰੀਆਂ ਪਾ ਕੇ ਜਿਵੇਂ ਆਪਾਂ ਬਣਾਉਣ ਡਏ ਭਰਾ ਸਾਡੇ।
ਹਾਂ, ਹਾਂ, ਹਾਂ।
ਪਰ ਅਸੀਂ ਨਹੀਂ ਗਾ, ਮੈਂ ਸ਼ੁਰੂ ਤੋਂ ਲੈ ਕੇ ਇਦਾਂ ਦਾ ਹੀ ਰਿਹਾ ਵਾਂ ਵੀ ਆਦਤ ਜਿਹੀ ਪਈ ਆ ਵੀ ਠੀਕ ਆ, ਚੱਲਣ ਡਿਆ ਕੰਮ।
ਚਲੋ। ਆ ਨਾਰਮਲ ਜਿਹਾ ਕੰਮ।
ਰੇਟ ਦੇ ਹਿਸਾਬ ਨਾਲ ਵਿਕੀ ਜਾਂਦਾ।
ਇਹ ਜੀ?
ਇਹ ਦੋਨਾਂ ਦਾ ਰੇਟ ਵੈਸੇ ਬਰਾਬਰ ਆ।
ਅੱਛਾ।
ਇਹ 35 ਦੀ ਦੇ ਦਾਂਗੇ।
ਚਲੋ।
ਠੀਕ ਹੈ ਜੀ।
ਠੀਕ ਆ।
ਬਾਕੀ ਵੇਖੋ, 15-15 ਕਿਲੋ ਵਾਲੀਆਂ ਝੋਟੀਆਂ, ਇਹ ਨਹੀਂ ਆ ਵੀ ਕੋਈ ਐਵੇਂ ਮਖੌਲ ਕਹਿ ਦੇ ਆ। ਵੀਡੀਓ ਤੇ ਗੱਲ ਵਾ, ਜੇ ਨਾ ਦੇਣਗੀਆਂ ਤੇ ਇਹ ਵੀ ਜ਼ਿੰਮੇਵਾਰੀ ਮੇਰੀ।
ਚਲੋ ਠੀਕ ਆ।
ਆਹ ਕੱਟੀ ਸੰਦੀਪ ਕੱਲ੍ਹ ਸੂਈ ਹੈ, ਕੱਲ੍ਹ ਰਾਤ।
ਦੋ ਦੰਦ ਹੋਣੇ ਆ।
ਚਾਰ।
ਚਾਰ ਦੰਦ।
ਤੇ ਇਹਨੇ ਨਾ ਕੱਲ੍ਹ ਖਾਲੀ ਕਰਤੀ ਹੱਥ ਨੇ।
ਹਾਂਜੀ।
ਹੱਥ ਹੁਣ ਮੇਰੇ ਹਿਸਾਬ ਨਾਲ ਸਵੇਰੇ ਜਿਹੜਾ ਬੌਲਾ ਇਹਦਾ ਨਾ 8 ਕੁ ਕਿਲੋ ਦੀ ਸਟਾਰਟਿੰਗ ਆ।
ਹਾਂ।
ਵੀ ਕਹਿਣ ਨੂੰ ਤਾਂ ਮਤਲਬ ਵੀ ਇੱਕ ਝੂਠ ਬੋਲਣਾ ਤੇ 14-15 ਤੋਂ ਕਹਿ ਦਈਏ।
ਹਾਂਜੀ।
ਪਰ 8 ਕਿਲੋ ਦੀ ਸਟਾਰਟਿੰਗ ਆ।
ਤੋਰੋ ਜੀ।
ਤੇ ਨਸਲ ਤੇ ਆਹ ਵੇਖੋ ਥਣ, ਲੇਵਾ, ਸ਼ਕੀਨੀ, ਕਾਹਨੂੰ ਗੱਲਾਂ ਨੇ ਕਿਤੇ।
ਛੋਟਾ ਸਿੰਗ ਬਿਲਕੁਲ।
ਮੈਂ ਨਾ ਬਰੀਕੀਆਂ ਬੜੀਆਂ, ਥੋੜਾ ਘਾਬਰਦੀ ਆ ਇਹਦੇ ਤੋਂ, ਕੈਮਰੇ ਤੋਂ।
ਹਾਂਜੀ।
ਇੱਕ ਜਿਹੜਾ ਪਸ਼ੂ ਘਰੋਂ ਨਹੀਂ ਨਾ ਬਾਈ ਕੱਢਿਆ ਹੁੰਦਾ।
ਬਿਲਕੁਲ।
ਇਹ ਹੁਣ ਬਣੂਗੀ ਖਾ ਪੀ ਕੇ ਝੋਟੀ।
ਹਾਂ।
ਦਿਨ ਲਾਊਗੀ 5-6।
ਹਾਂਜੀ, ਹਾਂਜੀ।
ਪਰ ਕੱਟੀ ਦੁੱਧ 12 ਸੇਰ ਹੀ ਚਵਾਊਗੀ। ਅਜੇ ਇੱਕ ਤੇ ਸੂਣ ਕਰਕੇ ਉਹ ਵੇਖ ਲਓ ਪੁੜੇ ਵੀ ਨਹੀਂ ਸਹੀ ਢੰਗ ਨਾਲ ਚੁੱਕੇ।
ਹਾਂਜੀ।
ਤੇ ਕੱਟੀ ਮਗਰ ਇਹਦੇ।
ਬਿਲਕੁਲ। ਕੱਟੀ ਆ ਨਾ ਨੀਲੀ ਦੀ।
ਹਾਂ, ਤੇ ਜਿਹਨੇ ਇਹ ਲੈਣੀ ਆ, ਉਹਨੇ ਇਹੋ ਹੀ ਲੈਣੀ ਆ। ਵੇਖੋ, ਆਰ ਵੇਖੋ ਥਣਾਂ ਦੇ ਡਿਜ਼ਾਈਨ ਵੇਖੋ ਇਹਦਾ। ਹਰ ਕੰਮ 'ਚ ਹਰ ਚੀਜ਼, ਹਾਈਟ, ਲੈਂਥ ਪੂਰੀ ਜਿਹਨੂੰ ਜ਼ਬਰ।
ਇਹਦੀ ਬਾਈ ਜੀ ਫਿਰ ਕੀਮਤ?
ਇਹ ਬਾਈ ਇਹਦਾ ਕੀਮਤ ਇਹਦੀ ਆ 1.30 ਕਰਦੇ ਘਰ। ਆਮ ਜਿਹੜਾ ਵੀ ਕੋਈ ਭੈਣ ਭਰਾ ਹੁੰਦਾ ਤੇ ਆਪਾਂ ਇਹਦੇ ਤੇ ਸਵਾ ਵਾ, ਸਵਾ ਦੇ ਵਿੱਚੋਂ ਵੀ ਮਾਣ ਤਾਣ ਇਹਦਾ ਕਰ ਹਾਂ।
ਕਰ ਦੇ। ਚਲੋ ਠੀਕ ਆ।
ਜਿਹੜੀ ਗੱਲ।
ਤੇ ਆਹ ਇੱਧਰੋਂ ਲਈ ਆਪਾਂ?
ਇਹ ਬਾਈ ਜੀ ਇੱਧਰੋਂ ਲਈ ਆ। ਇਹ ਹੁਣ ਘਰ ਵਾਲਿਆਂ ਕੋਲ ਜਿਨ੍ਹਾਂ ਕੋਲ ਲਈ ਆ, ਉਹ ਕਹਿੰਦੇ ਆ ਵੀ 17-18 ਕਿਲੋ ਦੁੱਧ ਆਪਾਂ ਚੋਇਆ।
ਅੱਛਾ।
ਤੇ ਗੰਗਾ ਨਗਰੋਂ ਲੈ ਕੇ ਆਏ ਆ। ਐਤਕੀਂ ਇਹ ਤੀਜਾ ਸੂਆ, ਉਹਨਾਂ ਨੇ ਕਿਹਾ ਵੀ ਸੂਣੀ ਆ, ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ। ਵੇਖੋ ਮੇਰਾ ਵੀਰ, ਬਗਾਨੇ ਘਰਾਂ ਦੀਆਂ।
ਬਗਾਨੇ ਘਰ, ਬਿਲਕੁਲ।
ਠੀਕ ਹੈ ਨਾ, ਐਵੇਂ ਆਪਾਂ ਮਤਲਬ ਕਿ ਜਿੱਦਾਂ ਕਰੀਏ ਉਹਦਾ ਕੋਈ ਫਾਇਦਾ ਨਹੀਂ ਗਾ। ਤੇ ਬਾਕੀ ਮੱਝ ਅਸਲ ਆ।
ਅਸਲ ਆ।
ਅਜੇ ਗੂੰਦ ਆਉਣ ਡਈ ਆ ਥਣਾਂ 'ਚ। ਤੇ ਮੈਨੂੰ ਲੱਗਦਾ ਵੀ ਇਹਦੇ 24 ਨੂੰ ਦਿਨ ਪੂਰੇ ਆ। ਤੇ ਹੋ ਸਕਦਾ ਵਾ ਵੀ ਹੋਰ 10 ਦਿਨ ਤੇ ਪੱਕੇ, 8 ਦਿਨ ਲੈ ਜਾਊਗੀ।
ਹਾਂਜੀ, ਹਾਂਜੀ।
ਮੈਂ ਬਣੂਗੀ ਬਹੁਤ। ਬਾਕੀ ਪਛਾੜੀ ਪਛੂੜੀ, ਵਜਨ, ਹਰ ਚੀਜ਼ ਜਿਹੜੀ ਹੈ ਨਾ, ਮਤਲਬ ਪੂਰੀ ਹੈ ਇਹਦੀ।
ਬਿਲਕੁਲ, ਬਿਲਕੁਲ।
ਵੇਖੋ।
ਐ ਚੀਜ਼, ਹਰ ਚੀਜ਼ ਪੂਰੀ। ਤੇ ਜਿਹੜੇ ਡੰਗਰ ਇਹ ਮਤਲਬ ਹੈਗੇ ਆ ਨਾ ਅਸਲ, ਮਤਲਬ ਵੀ ਪੂਰੀਆਂ ਵੈਰਾਈਟੀਆਂ ਨੇ।
ਹਾਂਜੀ, ਹਾਂਜੀ।
ਉਹਨਾਂ ਦੇ ਫਿਰ ਮੇਰਾ ਭਰਾ ਨਾ ਸਿੰਗਾਂ ਸੁੰਗਾਂ ਵੱਲ ਵੀ ਨਹੀਂ ਮੈਂ ਵੇਖਿਆ।
ਨਹੀਂ, ਨਹੀਂ।
ਤੇ ਅੱਜ ਵੇਖੀ ਆ ਸਵੇਰੇ, ਹਾਂਜੀ, ਚੰਗੀ ਲੱਗੀ। ਮੈਂ ਕਿਹਾ ਚੱਲ, ਉਹਨਾਂ ਨੇ ਫੋਨ ਕੀਤਾ ਸੀ। ਹਾਂ। ਮੈਨੂੰ ਆਂਹਦੇ ਵੀ ਤੁਹਾਡੇ ਮੱਝ ਭਾਈ ਤੁਹਾਨੂੰ ਦੇਣੀ ਐ, ਆਓ। 10 ਮਿੰਟ ਕੱਢ ਕੇ ਫਿਰ ਮੈਂ ਗਿਆ ਸੀ, ਮੈਂ ਕਿਹਾ ਚੱਲ ਮੈਂਹ ਚੰਗੀ ਆ ਤੇ ਚਲੋ ਭੈਣ ਭਰਾ ਦੁੱਧ ਵਾਲਾ ਲੈ ਜੂ, ਕੋਈ ਡੇਅਰੀ ਵਾਲਾ ਲੈ ਜੂ।
ਨਹੀਂ, ਬਿਲਕੁਲ, ਬਿਲਕੁਲ ਚੰਗੀ
ਆਹ ਚੀਜ਼ ਆ। ਤੇ ਬਾਕੀ ਅਸਲੀ ਆਰ ਜਿਹੜੇ ਆ ਨਾ, ਉਹ ਅਸਲੀ ਮੱਝਾਂ ਵਾਲੇ ਹੀ ਆ, ਪਿਓਰ। ਜਿਹੜਾ ਦੁੱਧ ਵਾਲਾ ਪੀਸ ਹੁੰਦਾ ਨਾ, ਉਹ ਚੀਜ਼ ਆ।
ਇਹਦੀ ਬਾਈ ਜੀ ਫਿਰ ਕੀਮਤ?
ਮੰਗਣ ਤੇ ਮੇਰਾ ਜੀ ਕਰਦਾ ਮੈਂ ਡੇਢ ਮੰਗ ਲਾਂ।
ਹਾਂ, ਸਹੀ ਗੱਲ ਹੈ ਜੀ। ਜੀ ਤੇ ਕਰਦਾ
ਇਹ ਸੰਦੀਪ ਜੀ, ਚਲੋ ਭਾਅ ਨਾਲ ਹੀ ਆਪਾਂ ਲਈ ਆ। ਹਾਂਜੀ। ਤੇ ਇਦਾਂ ਵਾ ਵੀ ਸਮੇਂ ਦੇ ਹਿਸਾਬ ਨਾਲ ਤੇ ਬੜੇ ਭਾਅ ਨਾਲ ਆ, ਬਾਹਰੋਂ ਲੈਣ ਜਾਈਏ ਤੇ ਘੱਟੋ ਘੱਟ ਵੀ ਮੈਂਹ 30 ਤੋਂ ਘੱਟ ਨਹੀਂ ਕੋਈ ਦਿੰਦਾ। ਤੇ ਅਸੀਂ ਇਹਦੀ ਦੇ ਦਾਂਗੇ, ਮਾਣ ਤਾਣ ਮਾੜਾ ਮੋਟਾ ਹੋਰ ਕਰ ਦਾਂਗੇ, ਛੋੜ ਛੱਪਾ, 15 ਦੀ ਦੇ ਦਾਂਗੇ।
ਚਲੋ।
ਕਿਉਂਕਿ ਆਪਾਂ ਵੀ ਨਫੇ ਵਾਲੇ, ਨਫੇ, ਇਹ ਨਹੀਂ ਆ ਕੋਈ ਵੀ ਬੜਾ ਵੱਡਾ। ਬਾਕੀ ਵੀਡੀਓ ਵੀ ਵੀਰ ਵੇਖਣ ਡਿਆ ਵਾ, ਜਿਨ੍ਹਾਂ ਕੋਲ ਆਪਾਂ ਲਈ ਆ, ਉਹਨਾਂ ਵੀਡੀਓ ਤੇ ਮੈਨੂੰ ਫੋਨ ਕੀਤਾ ਵੇਖ ਕੇ।
ਹਾਂਜੀ, ਹਾਂਜੀ।
ਉਹ ਹੁਣ ਉਹਨੂੰ ਪਤਾ ਵਾ ਵੀ ਇਹ ਕਿੰਨੇ ਦੀ ਲੈ ਕੇ ਗਿਆ ਤੇ ਕਿੰਨਾ ਕੁ ਨਫਾ ਮੰਗਣ ਡੇ।
ਤੇ ਆਹ ਸੂਈ ਹੈ ਜੀ?
ਇਹ ਸੂਈ ਆ ਵੀਰ ਜੀ। ਹਾਂਜੀ। ਇਹਨੂੰ 20 ਦਿਨ ਹੋ ਗਏ ਸੂਈ ਨੂੰ। ਹਾਂ। ਦੁੱਧ ਹੈਗਾ 10 ਕਿਲੋ।
ਹਾਂ।
ਤੇ ਇਹ ਸੂਆ ਦੂਜਾ ਜੇ।
ਅੱਛਾ।
ਹਾਂ, ਇੱਕ ਅੱਧਾ ਪੀਸ ਤੁਹਾਨੂੰ ਪਤਾ ਮੈਂ ਲਿਆਉਣਾ ਹੁੰਦਾ ਵੀ ਥੋੜਾ ਰੇਟ ਰੂਟ ਸਾਰੇ ਮਤਲਬ ਵੀ ਰਲਿਆ ਮਿਲਿਆ ਕੰਮ ਚੱਲਦਾ।
ਬਿਲਕੁਲ।
ਤੇ ਲਾਗੇ ਲਾ ਕੇ ਨਾ ਵਿਖਾ ਦੇ ਯਾਰ, ਲੇਵਾ ਲੂਵੇ ਦੀ ਬੜੀ ਆ, ਚੁਆ ਚੂ ਬਹੁਤ ਜ਼ਿਆਦਾ ਟੌਪ ਦਾ। ਹਾਂ। ਐਨ ਪੂਰਾ ਚੋ।
ਹਾਂਜੀ।
5 ਕਿਲੋ ਦੁੱਧ ਦਾ ਡੰਗ ਦਾ। ਤੇ ਮੈਂ ਇਹ ਆ ਵੀ ਜਿਹੜਾ ਕੋਈ ਸਾਂਭੇਗਾ ਨਾ, ਇਹ ਲਈ ਸੰਦੀਪ ਬੜੇ ਨਾ ਮਤਲਬ ਵੀ ਨਰਮ ਜਿਹੀ ਸੇਵਾ ਵਾਲੇ ਘਰੋਂ ਆ।
ਹਾਂ।
ਤੇ ਉਹਨਾਂ ਦੀ ਸੇਵਾ ਸੂਵਾ ਕੋਈ ਐਸੀ ਵੈਸੀ। ਇਹ ਆ ਵੇਖ, ਆ ਕਿੰਨੀ ਆ ਵੇਖ, ਜੂੰ ਜਾਂ ਅਜੇ ਵੀ ਪਈਆਂ ਨੇ ਨਾ ਵੇਖ। ਮਤਲਬ ਸੰਭਾਈ ਘੱਟ ਹੋਈ ਤੇ ਜਿਹੜੇ ਬੰਦੇ ਨੇ ਸੰਭਾਲ ਕੀਤੀ ਤੇ ਇਹਨੇ ਦੁੱਧ 12 ਕਿਲੋ ਦੇਣਾ, ਕਿਉਂਕਿ ਥਣ ਤੇ ਚੁਆ ਬਹੁਤ ਚੰਗਾ।
ਸੰਭਾਲ ਘੱਟ ਆ ਜੀ।
ਇਹਦੇ ਪਰਲੀ ਸਾਈਡ ਤੇ ਆ ਵਿਖਾਈਆਂ ਨਹੀਂ ਵੀਰ ਨੇ, ਨਾੜਾਂ ਨੂੜਾਂ ਬਹੁਤ ਹੁੰਦੀ ਹੈ ਹਨਾ। ਤੇ ਮਤਲਬ ਪੂਰੀ ਚੰਗੀ ਆ ਝੋਟੀ। ਤੇ ਬਾਕੀ ਇਦਾਂ ਵਾ ਵੀ ਇਹ ਲਾਸਟ ਪੀਸ ਆ, ਹੁਣ ਇਦਾਂ ਮੁੱਲ ਤੇ ਕਰਦੇ ਆ ਤਾਂ 1.5 ਵੈਸੇ। ਪਰ ਹੁਣ ਇਹ ਪੀਸ ਅਖੀਰਲਾ ਵਾ ਤੇ ਇਹਨੂੰ ਜਾਣ ਦਈਏ ਆਪਾਂ, ਇਹ 95 ਦੀ ਦੇ ਦਾਂਗੇ।
ਚਲੋ।
ਜਿਹੜੀ ਗੱਲ।
ਬਿਲਕੁਲ।
ਕਿਉਂਕਿ ਹੁਣ ਵੱਡੀਆਂ ਝੋਟੀਆਂ ਸੰਦੀਪ ਦੇ ਰੇਟ ਬਾਹਰ ਬਹੁਤ ਜ਼ਿਆਦਾ ਹੋ ਗਏ ਆ। ਉਹਦੇ ਹਿਸਾਬ ਨਾਲ ਇਹ ਆ ਵੀ ਜਾਇਜ਼ ਆ, ਜਿੰਨੇ ਘਰ ਰੱਖਣੀ ਉਹਨੇ ਸੂਆ ਲਾ ਕੇ ਅਗਲੇ ਸਾਲ ਫੇਰ ਇਹ ਵਾਧੇ ਵਾਲੀ।
ਚਲੋ।
ਆਹ ਚੀਜ਼।
ਬਿਲਕੁਲ ਜੀ।
ਤੇ ਬਾਕੀ ਇੰਨੀਆਂ ਬੇਨਤੀਆਂ ਨੇ ਤੇ ਮੇਰਾ ਵੀਰ ਇਹ ਆ ਵੀ ਇੱਥੇ ਆਓ, ਵੇਖੋ, ਤਸੱਲੀ ਕਰੋ। ਜਿੰਨੇ ਵੀ ਮੇਰੇ ਭਰਾ ਨੇ ਚੀਜ਼ ਲੈਣੀ ਆ, ਜਿੰਨੇ ਲੱਖ ਦੀ ਮੱਝ ਲੈਣੀ, ਉਹ 500-400 ਦਾ ਤੇਲ ਵੀ ਫੂਕ ਤੇ ਮੇਰਾ ਵੀਰ ਇਹ ਬਹੁਤੀਆਂ ਨਾ ਕਿਸੇ ਨੂੰ ਚੋਰ ਕਹੋ, ਨਾ ਕਿਸੇ ਨੂੰ ਠੱਗ ਕਹੋ, ਸਿੱਧਾ ਆਓ, ਆ ਕੇ ਤੇ ਚੀਜ਼ ਵੇਖ ਕੇ ਲੈ ਜਾਓ।
ਬਸ ਜੀ ਬਸ, ਬਿਲਕੁਲ, ਬਿਲਕੁਲ ਜੀ। ਬਸ ਜੀ ਬਸ।
ਠੀਕ ਹੈ?
ਬਿਲਕੁਲ।
ਤੇ ਜਿੰਨੇ ਆਨਲਾਈਨ ਮੰਗਾਉਣੀ ਹੈ, ਉਹ ਮੇਰਾ ਵੀਰ ਆਪਣੀ ਇਦਾਂ ਵਾ ਪੂਰੀ ਗਰੰਟੀ ਹੈ, ਇਹ ਵੀ ਗੱਲ ਹੈਗੀ ਹੈ, ਕਿਉਂਕਿ ਭੈਣ ਭਰਾ ਨੂੰ ਗਰੰਟੀ ਦੇਈ ਦੀ ਆ, ਹਫਤਾ 10 ਦਿਨ ਦੀ ਵੀ ਚੱਲ ਤੇਰੇ ਫਿੱਟ ਪੈਂਦੀ ਆ, ਰੱਖ ਲੈ, ਨਹੀਂ ਵੀ ਨਾ ਪੈਂਦੀ ਤੇ ਆਸਾ ਪਾਸਾ ਹੋ ਕੇ ਸੰਦੀਪ ਵਿਕ ਜਾਂਦੀ ਆ, ਕੋਈ ਗੱਲ ਨਹੀਂ, ਉਦਾਂ ਦੇ ਗਾਹਕ ਮਿਲ ਜਾਂਦੇ ਆ।
ਹਾਂਜੀ।
ਪਰ ਕੋਈ ਭੈਣ ਭਰਾ ਨਾਲ ਲੁੱਟ ਖਸੁੱਟ ਨਾ ਹੋਵੇ, ਅਸੀਂ ਤੇ ਡਰਦੇ ਆਂ ਇਸ ਚੀਜ਼ ਤੋਂ। ਤੇ ਬਸ ਜੀ ਬੇਨਤੀਆਂ ਇੰਨੀਆਂ, ਬਾਕੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।